ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਬੀੜ। ਅੱਜ ਪਹੁੰਚ ਚੁੱਕੇ ਹਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ, ਜਿੱਥੇ ਕਿ ਬਰਜਿੰਦਰਾ ਕਾਲਜ ਵਿੱਚ ਲੱਗਿਆ ਪੰਜ ਰੋਜ਼ਾ ਪੁਸਤਕ ਮੇਲਾ। ਆਓ ਦਿਖਾਉਂਦੇ ਹਾਂ ਤੁਹਾਨੂੰ ਪੁਸਤਕ ਮੇਲਾ ਤੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਜੀ, ਬਾਬਾ ਫਰੀਦ ਆਗਮਨ ਪੁਰਬ ਮੌਕੇ ਜੋ ਪੁਸਤਕ ਮੇਲਾ ਲਗਾਇਆ ਜਾ ਰਿਹਾ, ਅੱਜ ਇੱਥੋਂ ਪਹੁੰਚੇ ਹੋ ਤੁਸੀਂ, ਕੀ ਕਹਿਣਾ ਤੁਹਾਡਾ?
ਇਹ ਮੇਲਾ ਨਾ ਹਰ ਸਾਲ ਲੱਗਦਾ, ਪਰ ਐਤਕੀ ਜਿਹੜਾ ਮੇਲਾ ਹੈਗਾ ਇਹ ਬਹੁਤ ਜ਼ਿਆਦਾ, ਮੰਨ ਲਓ ਇਹਦੇ ਵਿੱਚ ਸਟਾਲ ਵਗੈਰਾ ਆਈਆਂ, ਬਹੁਤ ਅੱਛੀਆਂ ਅੱਛੀਆਂ ਕਿਤਾਬਾਂ ਆਈਆਂ। ਜਿਹੜੀ ਨਵੀਂ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਇਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇਹਦੇ ਇਹਦੇ ਕਿਤਾਬਾਂ ਜਿਹੜੀਆਂ ਹੈਗੀਆਂ ਹਰ ਹਰ ਟੌਪਿਕ ਦੀਆਂ ਹੈਗੀਆਂ। ਜਿਵੇਂ ਜੇ ਮੰਨ ਲਓ ਜਿਹੜੀਆਂ ਕਿਤਾਬਾਂ ਬੱਚਿਆਂ ਨੂੰ ਦੁਕਾਨਾਂ ਤੋਂ ਨਹੀਂ ਮਿਲ ਸਕਦੀਆਂ, ਆਮ ਜਲਦੀ ਉਪਲਬਧ ਨਹੀਂ ਹੁੰਦੀਆਂ, ਉਹ ਇੱਥੇ ਸੌਖੇ ਢੰਗ ਨਾਲ ਮਿਲ ਜਾਂਦੀਆਂ। ਬੱਚੇ ਵੀ ਆਪਣੀ ਇਹਦੇ ਵਿੱਚੋਂ ਤਿਆਰੀ ਕਰਕੇ ਅੱਛਾ ਮੰਨ ਲਓ ਨੰਬਰ ਲੈ ਸਕਦੇ ਆ, ਪੜ੍ਹ ਸਕਦੇ ਆ, ਜੋਬਸ 'ਤੇ ਲੱਗ ਸਕਦੇ ਆ। ਇੱਥੋਂ ਜਿਹੜਾ ਗਿਆਨ ਕਿਤਾਬਾਂ ਤੋਂ ਮਿਲਦਾ ਹੈਗਾ, ਉਹ ਇੱਕ ਵੱਖਰਾ ਹੀ ਗਿਆਨ ਹੁੰਦਾ ਹੈਗਾ। ਜੇ ਅੱਜ ਕੱਲ੍ਹ ਲੋਕ ਜਿਵੇਂ ਸੋਸ਼ਲ ਮੀਡੀਆ ਚਲੇ ਗਏ ਆ ਜਾਂ ਕਿਤਾਬਾਂ ਤੋਂ ਦੂਰ ਹੋ ਗਏ ਆ, ਅਤੇ ਮੈਂ ਚਾਹੁੰਦਾ ਵੀ ਕਿਤਾਬਾਂ ਵਾਲੇ ਪਾਸੇ ਆਉਣ, ਵੀ ਇਹਨਾਂ ਦਾ ਜਿਹੜਾ ਗਿਆਨ ਲੈਣ, ਅਤੇ ਇੱਥੇ ਮੇਲੇ ਦੀ ਜਿਹੜੀ ਰੌਣਕਾਂ ਹੈਗੀਆਂ ਬਹੁਤ ਜ਼ਿਆਦਾ ਵਧੀਆ ਹੈਗੀਆਂ, ਅਤੇ ਇਹ ਜਿਹੜਾ ਐਗਜ਼ੀਬਿਸ਼ਨ ਮੇਲਾ ਹੈਗਾ ਇਹ ਹਰ ਸਾਲ ਵਧੀਆ ਲੱਗਣਾ ਚਾਹੀਦਾ ਹੈ।
ਤੇ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਬਾਬਾ ਫਰੀਦ ਆਗਮਨ ਪੁਰਬ ਮੌਕੇ?
ਮੈਂ ਕਹਿੰਦਾ ਹੁੰਮ ਹੁਮਾ ਕੇ ਇੱਥੇ ਬਾਬਾ ਫਰੀਦ ਦੇ ਆਗਮਨ ਪੁਰਬ 'ਤੇ ਇੱਥੇ ਆਇਆ ਕਰਨ, ਜਿਹੜਾ ਮੇਲੇ ਦਾ ਮੇਲੇ ਦੇ ਵਿੱਚੋਂ ਕੁਛ ਸਿੱਖ ਕੇ ਜਾਣ, ਵੀ ਸ਼ਾਂਤੀ ਰੱਖਣ, ਆਪਣਾ ਮੇਲੇ ਦਾ ਇੰਜੋਇਮੈਂਟ ਕਰਨ, ਕਿਉਂਕਿ ਜਿਹੜਾ ਕਲਚਰ ਹੈਗਾ ਉਹਨੂੰ ਤਾਂ ਹੀ ਵੱਧ ਸਕਦਾ ਜੇ ਲੋਕਾਂ ਦੇ ਨਾਲ ਹੀ, ਜੇ ਲੋਕ ਇਹਨੂੰ ਅੱਗੇ ਆ ਕੇ ਇਹਨੂੰ ਉਤਸ਼ਾਹਿਤ ਕਰਨਗੇ।
ਤੁਸੀਂ ਕਿੰਨੇ ਕਿੰਨੇ ਸਮੇਂ ਤੋਂ ਆ ਰਹੇ ਆ ਇੱਥੇ ਕਿਤਾਬਾਂ ਦੇ ਮੇ ਪੁਸਤਕ ਮੇਲੇ 'ਚ?
ਮੈਂ ਇੱਥੇ ਬਚਪਨ ਤੋਂ ਹੀ ਆ ਰਿਹਾ, ਜੈਸੇ ਫਰੀਦਕੋਟ ਦਾ ਰਹਿਣ ਵਾਲਾ ਹੈਗਾ, ਅਤੇ ਬਚਪਨ ਤੋਂ ਹੀ ਮੇਲਾ ਦੇਖ ਰਹੇ ਆ। ਜਿਵੇਂ ਇੰਦਰਜੀਤ ਸਿੰਘ ਸੇਖੋਂ ਜੀ ਸੀਗੇ, ਉਹਨਾਂ ਨੇ ਇਹਦੀ ਸ਼ੁਰੂਆਤ ਕੀਤੀ ਹੌਲੀ ਹੌਲੀ, ਅਤੇ ਅੱਜ ਪਚਵੰਜਵਾਂ ਮੰਨ ਲਓ ਮੇਲਾ ਚੱਲਦਾ ਪਿਆ ਹੈਗਾ, ਅਤੇ ਇਹ ਹੁਣ ਦਿਨੋਂ ਦਿਨ ਮੰਨ ਲਓ ਇਹਦੇ ਵਿੱਚ ਤਰੱਕੀ ਹੁੰਦੀ ਹੈ। ਸ਼ਹਿਰ ਦੇ ਵਿੱਚ ਵੀ ਹਰ ਸਾਲ ਮੰਨ ਲਓ ਸੜਕਾਂ ਵਗੈਰਾ ਨਵੀਆਂ ਬਣ ਜਾਂਦੀਆਂ, ਚੰਗੇ ਮੰਨ ਲਓ ਪੇਂਟਿੰਗ ਵਗੈਰਾ ਹੋ ਜਾਂਦੀ ਆ, ਅਤੇ ਸ਼ਹਿਰ ਦਾ ਇੱਕ ਵੱਖਰਾ ਦ੍ਰਿਸ਼ ਵਧੀਆ ਬਣ ਜਾਂਦਾ ਹੈਗਾ।
ਜੇ ਆਪਾਂ ਮੇਲੇ ਦੇ ਪ੍ਰਬੰਧਾਂ ਨੂੰ ਲੈ ਕੇ ਗੱਲ ਕਰੀਏ ਤਾਂ ਕਿਸ ਤਰ੍ਹਾਂ ਲੱਗ ਰਿਹਾ ਐਤਕੀ?
ਐਤਕੀ ਯਾਰ ਪ੍ਰਬੰਧਕਾਂ ਦਾ ਮੇਲਾ ਪਿਛਲੇ ਨਾਲੋਂ ਵਧੀਆ ਹੈਗਾ, ਵੀ ਜਿਹੜਾ ਭੀੜ ਨਹੀਂ ਹੋਣ ਦਿੰਦੇ ਹੈਗੇ ਆ। ਇਹਨਾਂ ਦਾ ਜਿਹੜਾ ਰੂਟ ਸਟਰਕਚਰ ਹੈਗਾ ਵੀ ਇਹ ਇਹ ਵਨ ਵੇ ਕੀਤਾ ਹੈਗਾ, ਅਤੇ ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਧਿਆਨ ਦੇ ਰਹੀ ਹੈਗੀ ਆ। ਅਤੇ ਮੈਂ ਤਾਂ ਧੰਨਵਾਦ ਕਰਦਾ ਪੂਰੇ ਪ੍ਰਸ਼ਾਸਨ ਦਾ ਵੀ ਜਿਹੜਾ ਇੰਨਾ ਵਧੀਆ ਮਤਲਬ ਢੰਗ ਨਾਲ ਇਹਨੂੰ ਚਲਾ ਰਹੀ ਹੈ, ਪੂਰੇ ਲਗਨ ਦੇ ਨਾਲ ਮਿਹਨਤ ਕਰਕੇ ਮੇਲੇ ਨੂੰ ਵਧੀਆ ਬਣਾ ਰਹੇ ਆ।
ਬਾਬਾ ਫਰੀਦ ਆਗਮਨ ਪੁਰਬ ਮੌਕੇ ਪੁਸਤਕ ਮੇਲਾ ਲਗਾਇਆ ਜਾ ਰਿਹਾ, ਕਿਸ ਤਰ੍ਹਾਂ ਲੱਗ ਰਿਹਾ?
ਕਿ ਬਾਬਾ ਫਰੀਦ ਸਾਹਿਬ ਸਾਡੇ ਪੰਜਾਬੀ ਬੋਲੀ ਦੇ, ਪੰਜਾਬੀ ਜ਼ੁਬਾਨ ਦੇ ਪਹਿਲੇ ਸ਼ਾਇਰ ਸਨ। ਉਹਨਾਂ ਨੇ ਬਾਣੀ ਰਚੀ ਪੰਜਾਬੀ ਜ਼ੁਬਾਨ ਦੇ ਵਿੱਚ ਤੇ ਪੰਜਾਬੀ ਨੂੰ ਇੱਕ ਰਾਹੇ ਪਾਇਆ। ਇਸ ਕਰਕੇ ਉਹਨਾਂ ਨੂੰ ਸਮਰਪਿਤ ਇਹ ਪੰਜ ਰੋਜ਼ਾ ਪੁਸਤਕ ਮੇਲਾ ਫਰੀਦਕੋਟ ਦੇ ਸਰਕਾਰੀ ਬਰਜਿੰਦਰਾ ਕਾਲਜ 'ਚ ਲੱਗਿਆ ਹੋਇਆ, ਜਿਹਦੇ ਵਿੱਚ ਪੰਜਾਹ ਤੋਂ ਵੱਧ ਪ੍ਰਕਾਸ਼ਕ ਤੇ ਪੁਸਤਕ ਵਿਕਰੇਤਾ ਆਏ ਹੋਏ ਨੇ। ਉਹ ਸਾਰੇ ਪੰਜਾਬੀਆਂ ਨੂੰ, ਨੇੜੇ ਤੇੜੇ ਦੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ 'ਚ ਇੱਥੇ ਪਹੁੰਚੋ ਤੇ ਆ ਕੇ ਕਿਤਾਬਾਂ ਖਰੀਦੋ।
ਬਾਬਾ ਫਰੀਦ ਆਗਮਨ ਪੁਰਬ ਤੇ ਜੋ ਪੁਸਤਕ ਮੇਲਾ ਲੱਗਦਾ, ਦੂਸਰੇ ਮੇਲਿਆਂ ਨਾਲੋਂ ਕੀ ਵੱਖਰਾਪਨ ਲੱਗਦਾ ਤੁਹਾਨੂੰ ਇਹਦੇ 'ਚ?
ਪੁਸਤਕ ਮੇਲਾ ਆਪਣੇ ਆਪ ਦੇ ਵਿੱਚ ਹੀ ਹਰ ਬਹੁਤ ਸਾਰੇ ਮੇਲਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਲੱਗਣਾ ਹੀ ਚਾਹੀਦਾ, ਕਿਉਂਕਿ ਜਿਹੜਾ ਹੈਗਾ ਜਿਵੇਂ ਸਾਡੇ ਅਸੀਂ ਹੋਰ ਖਾਣਾ ਖਾਂਦੇ ਹਾਂ, ਸਾਡੇ ਸਰੀਰ ਦੀ ਖੁਰਾਕ ਹੈ, ਇਸ ਤਰ੍ਹਾਂ ਕਿਤਾਬਾਂ ਸਾਡੇ ਮਨ ਦੀ ਖੁਰਾਕ ਹੈ। ਸਾਡੇ ਮਨ ਨੂੰ ਤੰਦਰੁਸਤ ਰੱਖਣ ਵਾਸਤੇ, ਮਨ ਨੂੰ ਸ਼ੁੱਧ ਰੱਖਣ ਵਾਸਤੇ ਸਾਨੂੰ ਕਿਤਾਬਾਂ ਦੀ ਲੋੜ ਹੈ ਅਤੇ ਬਹੁਤ ਵਧੀਆ।
ਇਹ ਵੀ ਸੁਣਨ ਦੇ ਵਿੱਚ ਆਇਆ ਵੀ ਪੰਜ ਦਿਨਾਂ ਪੁਸਤਕ ਮੇਲੇ ਵਿੱਚ ਲਗਭਗ ਪੰਜ ਲੱਖ ਪਲੱਸ ਜਿਹੜੀ ਕਿਤਾਬਾਂ ਦੀ ਸੇਲ ਹੋ ਜਾਂਦੀ ਹੈ।
ਹਾਂ ਬਿਲਕੁਲ, ਕਿਤਾਬਾਂ ਵਿਕਦੀਆਂ ਬਹੁਤ ਵੱਡੀ ਗਿਣਤੀ 'ਚ, ਕਿਉਂਕਿ ਪੰਜਾਬ ਦੇ ਬਹੁਤ ਵੱਡੇ ਪੁਸਤਕ ਮੇਲਿਆਂ ਦੇ ਵਿੱਚੋਂ ਇੱਕ ਹੈ ਅਤੇ ਦੂਰੋਂ ਦੂਰੋਂ ਪਾਠਕ ਕਿਤਾਬਾਂ ਖਰੀਦਣ ਆਉਂਦੇ।
ਜੇਕਰ ਆਪਾਂ ਪਾਠਕਾਂ ਦੇ ਰੁਝਾਨ ਨੂੰ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਇਹ?
ਬਹੁਤ ਵਧੀਆ ਜੀ, ਪਾਠਕ ਲਗਾਤਾਰ ਪੰਜਾਬੀ 'ਚ ਵੱਧ ਰਹੇ ਹੈ, ਸੋਸ਼ਲ ਮੀਡੀਆ 'ਤੇ ਵੀ, ਵੈਸੇ ਵੀ ਪਾਠਕ ਵੱਧ ਰਹੇ ਆ ਅਤੇ ਚੰਗੀਆਂ ਕਿਤਾਬਾਂ ਪੜ੍ਹਨ।
ਬਰਜਿੰਦਰਾ ਕਾਲਜ ਦੇ ਵਿੱਚ ਪਹੁੰਚੋ, ਬਾਬਾ ਫਰੀਦ ਆਗਮਨ ਪੁਰਬ ਦੇ ਉੱਤੇ ਪੁਸਤਕ ਮੇਲਾ ਲਗਾਇਆ ਜਾ ਰਿਹਾ ਪੰਜ ਦਿਨਾਂ, ਕਿਵੇਂ ਦਾ ਲੱਗ ਰਿਹਾ ਗਾ?
ਬਹੁਤ ਵਧੀਆ ਲੱਗ ਰਿਹਾ ਵੀਰੇ। ਸਭ ਤੋਂ ਪਹਿਲਾਂ ਤਾਂ ਮੇਲਾ ਕਮੇਟੀ ਦਾ ਬਹੁਤ ਧੰਨਵਾਦ ਜੋ ਹਰ ਸਾਲ ਲਾਉਂਦੇ ਆ ਤੇ ਅੱਜ ਕੱਲ੍ਹ ਦੀ ਸੋਸ਼ਲ ਮੀਡੀਆ ਲਾਈਫ 'ਚ ਆਪਾਂ ਨੂੰ ਕਿਤਾਬਾਂ ਨਾਲ ਜੋੜਦੇ ਆ, ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ
ਅਸੀਂ ਤਾਂ thanks ਹੀ ਕਰਨਾ ਚਾਹੁੰਦੇ ਹਾਂ, ਹਰ ਸਾਲ ਲੱਗਦਾ ਰਹੇ ਤੇ ਬ- ਬੰਦੇ ਅਗਲੇ ਵੱਧ ਤੋਂ ਵੱਧ ਕਿਤਾਬਾਂ ਦੇ ਨਾਲ ਜੁੜਨ।
ਹਾਂਜੀ।
ਵੀਰੇ ਹੋ
ਸਾਹਿਤ ਸਾਹਿਤ ਨਾਲ ਜੁੜੇ ਹੋ ਤੁਸੀਂ?
ਹਾਂ, ਥੋੜ੍ਹਾ ਨ- ਨਰਿੰਦਰ ਕਪੂਰ ਸਰ ਨੂੰ ਪ- ਪੜ੍ਹ ਲਈਦਾ, ਬਾਕੀ ਜਿਵੇਂ ਵੀ ਥੋੜ੍ਹਾ ਬਹੁਤ ਕਿਸੇ ਤੋਂ ਹਿੰਟ ਮਿਲਦਾ ਯਾਰਾਂ ਦੋਸਤਾਂ ਜਿਹੜੇ ਪੜ੍ਹਨ ਵਾਲੇ ਆ, ਤੇ ਕੋਸ਼ਿਸ਼ ਕਰੀਦੀ ਆ ਵੀ ਨਾਵਲ ਜਾਂ ਥੋੜ੍ਹਾ ਪੜ੍ਹਿਆ ਜਾਵੇ ਤਾਂ ਬਹੁਤ ਵਧੀਆ।
ਜੀ। ਅੱਛਾ, ਹੋਰ ਵੀ ਪੰਜਾਬ ਦੇ ਵਿੱਚ ਜਿਹੜੇ ਪੁਸਤਕ ਮੇਲੇ ਲੱਗਦੇ ਆ, ਬਲਜਿੰਦਰਾ ਕਾਲਜ ਦੇ ਵਿੱਚ ਲੱਗਦਾ ਬਾਬਾ ਫਰੀਦ ਆਗਮਨ ਪੁਰਬ ਤੇ, ਕੀ ਵੱਖਰਾਪਨ ਲੱਗਦਾ ਇਹਦੇ 'ਚ?
ਵੀਰੇ ਹੋਰ।
ਇਹਦੇ ਵੱਖਰਾਪਨ ਇਹੀ ਲੱਗਦਾ, ਜਿਹੜੇ ਹੋਰ ਵੀ ਆਪਾਂ ਜ਼ਿਆਦਾ ਗਏ ਤਾਂ ਨਹੀਂ, ਇੱਕ ਦੋਵਾਂ ਦੇ ਗਏ ਆ, ਪਰ ਇੱਥੇ ਪੂਰਾ ਪੰਜਾਬ ਦਾ ਜਿੰਨਾ ਵੀ ਪੁਸਤਕ ਮੇਲਾ, ਜਿਵੇਂ ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਚੰਡੀਗੜ੍ਹ, ਜਿਹੜੀਆਂ ਮੇਨ ਸੁਸਾਇਟੀਆਂ ਇਹਦੀਆਂ ਸਮਝ ਲਈਏ ਪੁਸਤਕ ਮੇਲੇ ਨਾਲ, ਉਹ ਹਰ ਇੱਕ ਆਪਾਂ ਨੂੰ ਇੱਥੇ ਮਿਲਦੀ ਆ। ਬਾਕੀ ਜਿਵੇਂ ਆ ਰੋਹੀ ਦਾ ਫੁੱਲ ਵਗੈਰਾ ਮੈਂ ਹੁਣੇ ਲੈ ਕੇ ਹਟਿਆ, ਇਹ ਕਿਤਾਬ ਵੀ ਆਮ ਪੁਸਤਕ ਮੇਲੇ ਤੋਂ ਮਿਲਣੀ ਬਹੁਤ ਮੁਸ਼ਕਲ ਆ, ਜਿਹੜੀ ਆਪਾਂ ਨੂੰ ਹਰ ਚੀਜ਼ ਇੱਥੇ ਔਨਲਾਈਨ ਦੀ ਬਜਾਏ ਆਪਾਂ ਪੜ੍ਹ ਕੇ ਜਾਂ ਦੇਖ ਕੇ ਲੈ ਸਕਦੇ ਹਾਂ, ਐਕਸਪੀਰੀਅੰਸ ਅਲੱਗ ਆ ਤੇ ਬਹੁਤ ਵਧੀਆ ਗੱਲ ਆ।
ਜੀ।
ਬਾਬਾ ਫਰੀਦ ਕਮੇਟੀ ਦਾ ਬਹੁਤ ਵਧੀਆ ਗੱਲ ਆ ਵੀ ਸਾਰੇ ਪੰਜਾਬ ਤੋਂ ਬੰਦੇ ਇੱਥੇ ਲੈ ਕੇ ਆਉਂਦੇ।
ਕੀ ਪਾਠਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਾਠਕਾਂ ਨੂੰ ਇਹੀ ਆ, ਚੰਗਾ ਲਿਖੋ ਆਪਣਾ, ਅਜੋਕੇ ਸਮੇਂ ਦੀਆਂ ਚੀਜ਼ਾਂ ਜੋ ਲੁਪਤ ਹੋ ਰਹੀਆਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਉਹਨਾਂ ਨੂੰ ਦੁਬਾਰਾ ਇਹ ਪੁਸਤਕਾਂ ਦੇ ਨਾਲ ਜੋੜਿਆ ਜਾਵੇ ਤੇ ਅੱਜ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਵਿੱਚ ਇਹ ਚੀਜ਼ਾਂ ਬਹੁਤ ਲਾਭਦਾਇਕ ਆ, ਅਗਰ ਹੋਰ ਪੁਸਤਕਾਂ ਚੰਗਾ ਲਿਖਣਗੇ।
ਬਸ ਰਹਿਣ ਦਿਓ।